I think army should use more force.
Yes, we need permission to use tanks.
Satnam.
ਪੰਜ ਸਦੀਆਂ ਦਾ ਵੈਰ, ਪਰਤ ਦਰ ਪਰਤ। ਤੀਜਾ ਘੱਲੂਘਾਰਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਨਰਲ ਸ਼ਬੇਗ ਸਿੰਘ ਅਤੇ ਭਾਈ ਅਮਰੀਕ ਸਿੰਘ ਸਮੇਤ ਦਸ ਹਜ਼ਾਰ ਸਿੱਖਾਂ ਦੀਆਂ ਸ਼ਹੀਦੀਆਂ। ਸਿੱਖਾਂ ਦੀ ਰਾਜਸੀ ਪ੍ਰਭੂਸੱਤਾ ਦੇ ਕੇਂਦਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਉਣਾ, ਹਜ਼ਾਰਾਂ ਸਿੱਖਾਂ ਨੂੰ ਝੂਠੇ ਮੁਕੱਦਮਿਆਂ 'ਚ ਗ੍ਰਿਫਤਾਰ ਕਰਨਾ ਅਤੇ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ 'ਚ ਘੰਟਾ ਘਰ ਦੇ ਉੱਤੇ ਤਿਰੰਗਾ ਝੰਡਾ ਲਹਿਰਾਉਣਾ। ਇਹ ਗੱਲ ਸਿੱਖਾਂ ਅਤੇ ਅੰਗਰੇਜ਼ਾਂ ਦੇ ਦਰਮਿਆਨ ਹੋਈਆਂ ਲੜਾਈਆਂ ਨੂੰ ਅਠਾਰਾਂ ਸੌ ਛਿਆਲੀ 'ਚ ਜੰਗਨਾਮਾ ਦੇ ਨਾਮ ਥੱਲੇ ਲਿਖਣ ਵਾਲੇ ਸ਼ਾਹ ਮੁਹੰਮਦ ਨੂੰ ਵੀ ਚਿੱਤ ਚੇਤਾ ਨਹੀਂ ਹੋਵੇਗਾ ਕਿ ਉੱਨੀ ਸੌ ਚੁਰਾਸੀ 'ਚ ਇਹ ਜੰਗ ਹਿੰਦ ਪੰਜਾਬ ਇੱਕ ਵਾਰ ਫੇਰ ਹੋਵੇਗੀ। ਇੱਕ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਦਸ ਜੂਨ ਉੱਨੀ ਸੌ ਚੁਰਾਸੀ ਤੱਕ ਭਾਰਤੀ ਫੌਜ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹਮਲਾ ਕੀਤਾ। ਭਾਰਤੀ ਫੌਜ ਨੇ ਇਸ ਹਮਲੇ 'ਚ ਟੈਂਕ, ਤੋਪਾਂ ਅਤੇ ਭਾਰੀ ਮਸ਼ੀਨ ਗੰਨਾਂ ਦੀ ਵਰਤੋਂ ਦੇ ਨਾਲ-ਨਾਲ ਜ਼ਹਿਰੀਲੀਆਂ ਗੈਸਾਂ ਅਤੇ ਫਾਸਫੋਰਸ ਜਿਹੇ ਪਦਾਰਥ ਜਿਹੜੇ ਅੱਗ ਲਾਉਣ ਲਈ ਵਰਤੇ ਜਾਂਦੇ ਨੇ, ਉਹਨਾਂ ਦੀ ਵੀ ਵਰਤੋਂ ਕੀਤੀ ਹੈ। ਪੰਜਾਬ ਅਤੇ ਸਿੱਖ ਵਸੋਂ ਵਾਲੇ ਭਾਰਤ ਦੇ ਹੋਰਨਾਂ ਇਲਾਕਿਆਂ 'ਚ ਸਿੱਖਾਂ ਦੇ ਮੁੰਡਿਆਂ ਨੂੰ ਖਤਮ ਕਰਨ ਲਈ ਆਪਰੇਸ਼ਨ ਵੁੱਡਰੋਜ਼ ਨਾਮ ਦੇ ਨਾਲ ਇੱਕ ਹੋਰ ਭਾਣਾ ਵਰਤਾਇਆ ਗਿਆ, ਇੱਕ ਹੋਰ ਆਪਰੇਸ਼ਨ ਕੀਤਾ ਗਿਆ। ਪਟਿਆਲਾ, ਮੁਕਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਮੋਗਾ ਅਤੇ ਬਠਿੰਡਾ ਦੇ ਸਿੱਖ ਧਾਰਮਿਕ ਸਥਾਨਾਂ ਸਮੇਤ ਕੋਈ ਚੁਹੱਤਰ ਹੋਰਨਾਂ ਗੁਰਦੁਆਰਿਆਂ ਤੇ ਭਾਰਤੀ ਫੌਜ ਨੇ ਹਮਲੇ ਕੀਤੇ। ਥੋੜ੍ਹਾ ਪਿੱਛੇ ਚੱਲਦੇ ਹਾਂ ਅਸੀਂ, ਜਿਵੇਂ ਗੱਲ ਕਰ ਰਹੇ ਹਾਂ ਨਾ ਕਿ ਪੰਜ ਸਦੀਆਂ ਦਾ ਵੈਰ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਅਤੇ ਭਾਰਤ ਤੇ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਸਤਾਹਠ ਤੱਕ ਅੱਠ ਜ਼ਬਰਦਸਤ ਹਮਲੇ ਕੀਤੇ, ਪਰ ਇਹਨਾਂ ਸਾਰੇ ਹਮਲਿਆਂ ਦੇ ਦੌਰਾਨ ਉਸ ਦਾ ਕਿਤੋਂ ਵੀ ਕੋਈ ਵਿਰੋਧ ਨਹੀਂ ਹੋਇਆ ਸਿਵਾਏ ਪੰਜਾਬ ਦੇ ਸਿੱਖਾਂ ਤੋਂ। ਸਿੱਖਾਂ ਨੇ ਛਾਪਾਮਾਰ ਯੁੱਧ ਤਕਨੀਕ ਦੇ ਨਾਲ ਅਬਦਾਲੀ ਨੂੰ ਪਛਾੜ ਕੇ ਉਸ ਨੂੰ ਭਾਰਤ ਅਤੇ ਪੰਜਾਬ ਤੋਂ ਹਮੇਸ਼ਾ ਲਈ ਭਜਾ ਦਿੱਤਾ।
ਪੰਜਾਬ ਦਾ ਰਾਜ ਭਾਗ ਸਿੱਖ ਮਿਸਲਾਂ ਨੇ ਸਾਂਭਿਆ ਤੇ ਇਸ ਦੇ ਦੌਰਾਨ ਸਿੱਖਾਂ ਦੇ ਇੱਕ ਫੈਡਰਲ ਢਾਂਚੇ ਦਾ ਗਠਨ ਹੋਇਆ। ਇਸ ਫੈਡਰਲ ਰਾਜ ਦੇ ਦੌਰਾਨ ਸਿੱਖਾਂ ਨੇ ਕੇਵਲ ਆਪਣੀ ਕੌਮੀ ਨਸਲ ਨਹੀਂ ਬਲਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਵਚਨਾਂ ਦੇ ਮੁਤਾਬਕ ਹਰ ਮਜ਼ਹਬ, ਹਰ ਫਿਰਕੇ ਦੇ ਲੋਕਾਂ ਨੂੰ ਇਨਸਾਫ ਦਿਵਾਇਆ ਤੇ ਉਹਨਾਂ ਦੀ ਪਾਲਣਾ ਕੀਤੀ। ਮਹਾਰਾਜਾ ਰਣਜੀਤ ਸਿੰਘ ਦੇ ਸੁਨਹਿਰੀ ਦੌਰ ਵੇਲੇ ਤੱਕ ਸਾਰਾ ਕੁਝ ਠੀਕ ਸੀ, ਪਰ ਹਿੰਦੂ ਡੋਗਰਿਆਂ ਦੇ ਵੱਲੋਂ ਸਾਜ਼ਿਸ਼ਾਂ ਕੀਤੇ ਜਾਣ ਕਾਰਨ ਸਿੱਖ ਰਾਜ ਦਾ ਦੁਖਦਾਈ ਅੰਤ ਹੋਇਆ ਤੇ ਪੰਜਾਬ ਤੇ ਅਠਾਰਾਂ ਸੌ ਉਣੰਜਾ 'ਚ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਪੰਜਾਬ ਤੇ ਅੰਗਰੇਜ਼ਾਂ ਦਾ ਕਬਜ਼ਾ ਹੋਣ ਦੇ ਤੁਰੰਤ ਬਾਅਦ ਅਠਾਰਾਂ ਸੌ ਸੱਠ 'ਚ ਕਰੀਬ ਦਸ ਸਾਲ ਦੇ ਬਾਅਦ ਸਿੱਖਾਂ ਦੇ ਅੰਦਰੋਂ ਲੜ ਮਰਨ ਦੀ ਭਾਵਨਾ ਅਤੇ ਉੱਚੇ ਆਦਰਸ਼ਾਂ ਨੂੰ ਖਤਮ ਕਰਨ ਲਈ ਹਿੰਦੂ ਲੀਡਰਸ਼ਿਪ ਨੇ ਬ੍ਰਹਮੋ ਸਮਾਜ ਤੇ ਆਰੀਆ ਸਮਾਜ ਲਹਿਰਾਂ ਦੀ ਸ਼ੁਰੂਆਤ ਕੀਤੀ, ਖਾਸ ਕਰਕੇ ਸਿੱਖਾਂ ਨੂੰ ਟਾਰਗੇਟ ਕਰਨ ਲਈ। ਸਿੱਖਾਂ ਨੂੰ ਆਪਣਾ ਧਰਮ ਛੱਡ ਕੇ ਮੁੜ ਪਵਿੱਤਰ ਕਰਨ ਦੇ ਨਾਮ ਦੇ ਥੱਲੇ ਆਰੀਆ ਧਰਮ ਅਪਣਾਉਣ ਦਾ ਪ੍ਰਚਾਰ ਜ਼ੋਰ-ਸ਼ੋਰ ਨਾਲ ਕੀਤਾ ਗਿਆ। ਇਹ ਸਮਾਂ ਸੀ ਜਿਹੜਾ ਸਿੱਖਾਂ ਲਈ ਸ਼ਹਾਦਤਾਂ ਦੇ ਨਾਲੋਂ ਵੀ ਕਿਤੇ ਵੱਧ ਔਖਾ ਸੀ। ਤਕਰੀਬਨ ਡੇਢ ਦਹਾਕੇ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਪੜ੍ਹੇ ਲਿਖੇ ਸਿੱਖ ਪਤਵੰਤਿਆਂ ਨੇ ਉੱਨੀ ਸੌ ਬਹੱਤਰ ਤਿਹੱਤਰ ਦੇ ਦੌਰਾਨ ਸਿੰਘ ਸਭਾ ਅਤੇ ਸਿੱਖ ਸਮਾਜ ਸੁਧਾਰਕ ਲਹਿਰ ਸ਼ੁਰੂ ਕੀਤੀ। ਇਹਨਾਂ ਲਹਿਰਾਂ ਨੇ ਅੱਗੇ ਜਾ ਕੇ ਨਵੇਂ ਪੋਚ ਦੀ ਸਿੱਖ ਲੀਡਰਸ਼ਿਪ ਅਤੇ ਗੁਰਦੁਆਰਾ ਸੁਧਾਰ ਲਹਿਰ ਦਾ ਮੈਦਾਨ ਤਿਆਰ ਕੀਤਾ। ਤੇ ਇੱਥੇ ਹੁਣ ਗੱਲ ਕਰਦੇ ਹਾਂ ਅਸੀਂ enemy in the new body, ਦੁਸ਼ਮਣ ਆ ਜਿਹੜਾ ਨਵੇਂ ਸਰੀਰ ਦੇ ਵਿੱਚ ਕਿਵੇਂ ਸਾਨੂੰ ਮਿਲਦਾ। ਸਮਾਂ ਬਦਲਦਾ ਬਦਲਿਆ, ਹਥਿਆਰਬੰਦ ਸੰਘਰਸ਼ ਜਾਂ ਲੜਾਈਆਂ ਦੀ ਥਾਵੇਂ ਤੇ ਉੱਨੀਵੀਂ ਸਦੀ ਦੀ ਸ਼ੁਰੂਆਤ ਦੇ ਦੌਰਾਨ ਕੌਮਾਂਤਰੀ ਪੱਧਰ ਤੇ ਲੋਕਰਾਜੀ ਧਿਰਾਂ ਦੇ ਉਭਾਰ ਹੋਏ। ਉਸ ਦੇ ਨਾਲ ਸਿੱਖਾਂ ਨੂੰ ਵੀ ਉਸ ਲੋਕਰਾਜੀ ਸਿਸਟਮ ਦੇ ਮੁਤਾਬਕ ਚੱਲਣ ਲਈ ਮਜਬੂਰ ਹੋਣਾ ਪਿਆ। ਵੱਡੀਆਂ ਹਕੂਮਤਾਂ ਅਤੇ ਮਹਾਰਾਜਿਆਂ ਦੀਆਂ ਜਿਹੜੀਆਂ ਆਪ ਮੁਹਾਰੀਆਂ ਫੌਜਾਂ ਦੇ ਬਦਲੇ ਲੋਕਰਾਜੀ ਅਤੇ ਸਾਮਰਾਜੀ ਫੌਜਾਂ ਨੇ ਲੈ ਲਈ। ਪੰਜਾਬ ਨੂੰ ਇਸ ਦੇ ਦੌਰਾਨ ਹੀ ਪੰਜਾਬ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਗਦਰ ਲਹਿਰ ਤੇ ਉਸ ਤੋਂ ਬਾਅਦ ਬੱਬਰ ਅਕਾਲੀ ਲਹਿਰ ਦੀ ਸ਼ੁਰੂਆਤ ਹੋਈ ਤੇ ਉਹਦੇ ਨਾਲ ਸਾਮਰਾਜੀ ਤਾਕਤਾਂ ਦੇ ਖਿਲਾਫ ਚੱਲੀ ਜਿਹੜੀ ਅਕਾਲੀ ਲਹਿਰ ਸੀ, ਉਸਨੇ ਸਿੱਖਾਂ ਨੂੰ ਜਿਵੇਂ ਕਿਵੇਂ ਆਪਣੇ ਅਸਲੀ ਫਲਸਫੇ ਦੇ ਨਾਲ ਜੋੜੀ ਰੱਖਿਆ, ਆਪਣੀਆਂ ਕਦਰਾਂ ਕੀਮਤਾਂ ਦੇ ਨਾਲ ਜੋੜੀ ਰੱਖਿਆ। ਸਮੇਂ ਦਾ ਚੱਕਰ ਸੀ, ਸਮੇਂ ਦੇ ਚੱਕਰ ਦੇ ਬਦਲਣ ਦੇ ਨਾਲ ਸਿੱਖਾਂ 'ਚ ਇੰਨੀ ਕੁ ਤਬਦੀਲੀ ਆਈ ਸੀ ਕਿ ਉਹ ਇੱਕ ਪਾਸੇ ਅਮਨਮਈ ਢੰਗ ਦੇ ਨਾਲ ਚੱਲਦੇ ਤਾਂ ਦੂਜੇ ਪਾਸੇ ਜਿਹੜੀ ਸੀ ਉਹ ਹਥਿਆਰਬੰਦ ਲਹਿਰ ਸ਼ੁਰੂ ਕਰਕੇ ਦੁਸ਼ਮਣ ਦੇ ਨਾਲ ਬਰਾਬਰ ਟੱਕਰ ਲੈਂਦੇ ਰਹੇ। ਸਿੱਖਾਂ ਲਈ ਬਦਨਸੀਬੀ ਦਾ ਸਭ ਤੋਂ ਵੱਡਾ ਦੌਰ ਉਸ ਵੇਲੇ ਸ਼ੁਰੂ ਹੋਇਆ ਜਦੋਂ ਉੱਨੀ ਸੌ ਸੰਤਾਲੀ 'ਚ ਪੰਜਾਬ ਦੀ ਵੰਡ ਨੇ ਸਿਆਸੀ ਉਥਲ-ਪੁਥਲ ਚੋਂ ਲੰਘ ਰਹੀ ਹੱਸਦੀ ਵਸਦੀ ਸਿੱਖ ਕੌਮ ਨੂੰ ਉਜਾੜ ਦਿੱਤਾ ਉਜਾੜ ਦਿੱਤਾ।
ਤੇ ਪੰਜਾਬ ਦੀ ਵੰਡ ਦੇ ਮਹਿਜ਼ ਅੱਠ ਸਾਲ ਬਾਅਦ ਉੱਨੀ ਸੌ ਪਚਵੰਜਾ 'ਚ ਪੰਜਾਬ ਦੀ ਆਜ਼ਾਦੀ ਦੇ ਲਈ ਕੋਈ ਫੈਸਲਾ ਲੈਣ ਲਈ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਸਿੱਖ ਇਕੱਠੇ ਹੋਏ ਤੇ ਇਹਨਾਂ ਇਕੱਠੇ ਹੋਏ ਸਿੱਖਾਂ ਨੂੰ ਖਤਮ ਕਰਨ ਦੇ ਲਈ ਭਾਰਤੀ ਫੌਜ ਨੇ ਵੱਡੀ ਕਾਰਵਾਈ ਕੀਤੀ। ਪਹਿਲੀ ਕਾਰਵਾਈ ਸੀ ਉੱਨੀ ਸੌ ਸੰਤਾਲੀ ਤੋਂ ਬਾਅਦ ਤੇ ਇਸ ਕਾਰਵਾਈ ਦੇ ਦੌਰਾਨ ਦੋ ਦਰਜਨ ਦੇ ਕਰੀਬ ਸਿੱਖ ਸ਼ਹੀਦ ਹੋਏ ਤੇ ਬਾਰਾਂ ਹਜ਼ਾਰ ਤੋਂ ਵੱਧ ਸਿੱਖ ਬੀਬੀਆਂ, ਬਜ਼ੁਰਗਾਂ ਤੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫੌਜ ਦੀ ਅਗਵਾਈ ਉਸ ਵੇਲੇ ਇੱਕ ਹਿੰਦੂ ਅਫਸਰ ਜਿਸ ਦਾ ਨਾਮ ਅਸ਼ਵਨੀ ਕੁਮਾਰ ਸੀ ਉਹ ਕਰ ਰਿਹਾ ਸੀ ਤੇ ਉਸ ਵੇਲੇ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ ਤੇ ਮੁੱਖ ਮੰਤਰੀ ਸੀ ਭੀਮ ਸੈਨ ਸੱਚਰ। ਹਿੰਦੂ ਫਿਰਕੇ ਦੇ ਨਾਲ ਸੰਬੰਧਿਤ ਧਿਰ ਦੇ ਫੌਜੀ ਅਫਸਰ, ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਵੱਲੋਂ ਸਿੱਖਾਂ ਦੇ ਸਰਵਉੱਚ ਧਾਰਮਿਕ ਸਥਾਨ ਤੇ ਹਮਲਾ ਕਰਨ ਦੀ ਕਾਰਵਾਈ ਦੇ ਨਾਲ ਉਸ ਵੇਲੇ ਸਿੱਖਾਂ 'ਚ ਆਪਣੀ ਆਜ਼ਾਦੀ ਦੀ ਪ੍ਰਬਲ ਇੱਛਾ ਸੀ ਜਿਹੜੀ ਉਹ ਅਸਮਾਨ ਛੂਹਣ ਲੱਗ ਪਈ। ਭਾਰਤ 'ਚ ਬਾਕੀ ਸਾਰੇ ਸੂਬਿਆਂ ਦਾ ਉੱਨੀ ਸੌ ਸੰਤਾਲੀ 'ਚ ਭਾਸ਼ਾ ਦੇ ਆਧਾਰ ਤੇ ਗਠਨ ਕੀਤਾ ਗਿਆ ਸੀ ਤੇ ਪੰਜਾਬ ਦੇ ਵਿੱਚ ਵੀ ਸਿੱਖਾਂ ਨੂੰ ਲੱਗਾ ਕਿ ਸਾਨੂੰ ਵੀ ਕੁਝ ਕਰਨਾ ਚਾਹੀਦਾ ਤੇ ਸਿੱਖਾਂ ਨੂੰ ਪੰਜਾਬ 'ਚ ਪੰਜਾਬੀ ਭਾਸ਼ਾ ਲਾਗੂ ਕਰਵਾਉਣ ਲਈ ਵੀ ਖੂਨ ਡੋਲ੍ਹਵਾਂ ਸੰਘਰਸ਼ ਕਰਨਾ ਪਿਆ। ਅਖੀਰ ਉੱਨੀ ਸੌ ਛਿਆਹਠ 'ਚ ਭਾਸ਼ਾ ਦੇ ਆਧਾਰ ਤੇ ਪੰਜਾਬ ਪੁਨਰਗਠਨ ਦੇ ਨਾਮ ਹੇਠ ਅੰਬਾਲਾ, ਸਿਰਸਾ ਤੇ ਕਰਨਾਲ ਦੇ ਪੰਜਾਬੀ ਬੋਲਦੇ ਇਲਾਕਿਆਂ ਨੂੰ ਪੰਜਾਬ ਤੋਂ ਬਾਹਰ ਕੱਢ ਕੇ ਹਰਿਆਣੇ ਦੇ ਨਾਲ ਜੋੜ ਦਿੱਤਾ ਗਿਆ, ਨਵਾਂ ਸੂਬਾ ਜਿਹੜਾ ਬਣਿਆ ਸੀ, ਤੇ ਲੰਗੜਾ ਪੰਜਾਬੀ ਸੂਬਾ ਬਣਾ ਦਿੱਤਾ ਗਿਆ। ਸਿੱਖ ਲੀਡਰਸ਼ਿਪ ਹਾਲੇ ਤੱਕ ਇਸ ਗੱਲ ਦੇ ਨਿਰਣੇ ਤੇ ਨਹੀਂ ਸੀ ਪਹੁੰਚ ਸਕੀ ਕਿ ਭਾਰਤ ਵੱਲੋਂ ਪੰਜਾਬ ਦੀ ਉੱਨੀ ਸੌ ਛਿਆਹਠ ਜਿਹੜੀ ਭਾਸ਼ਾ ਦੇ ਆਧਾਰ ਤੇ ਵੰਡ ਕੀਤੀ ਗਈ ਹੈ ਉਹ ਸਿੱਖਾਂ ਦੀ ਹਾਰ ਹੈ ਕਿ ਜਿੱਤ। ਹੁਣ ਅਸੀਂ ਜਿਵੇਂ ਜਿਵੇਂ ਅੱਗੇ ਵਧਾਂਗੇ ਇਕੱਲੇ ਇਕੱਲੇ ਐਕਟਰ ਦੀ ਤੁਹਾਨੂੰ ਪਛਾਣ ਹੁੰਦੀ ਜਾਏਗੀ। ਹੁਣ ਇੱਕ ਐਕਟਰ ਦਾ ਨਾਮ ਜ਼ਿਕਰ ਕਰਦੇ ਹਾਂ। ਜਵਾਹਰ ਲਾਲ ਨਹਿਰੂ ਦਾ ਇੱਕ ਖਾਸ ਪੁਲਿਸ ਅਫਸਰ ਸੀ ਆਰ ਐਨ ਕਾਓ, ਬਹੁਤ ਤੇਜ਼ ਬੁੱਧੀ ਦਾ ਮਾਲਕ। ਇਹ ਜੰਮਿਆ ਭਾਵੇਂ ਬਨਾਰਸ 'ਚ ਸੀ ਪਰ ਇਸ ਦਾ ਪਿਛੋਕੜ ਕਸ਼ਮੀਰੀ ਬ੍ਰਾਹਮਣ ਪਰਿਵਾਰ ਦੇ ਨਾਲ ਹੈ। ਉੱਨੀ ਸੌ ਸੱਤਰਵਿਆਂ 'ਚ ਆਰ ਐਨ ਕਾਓ ਨੂੰ ਦੁਨੀਆ ਦੇ ਪੰਜ ਚੋਟੀ ਦੇ ਇੰਟੈਲੀਜੈਂਸ ਅਫਸਰਾਂ 'ਚੋਂ ਗਿਣਿਆ ਜਾਂਦਾ ਸੀ। ਆਰ ਐਨ ਕਾਓ ਨਹਿਰੂ ਦੇ ਵੇਲੇ ਤੋਂ ਰੂਸ ਦੀ ਕੇ ਜੀ ਬੀ ਵੱਲੋਂ ਘੜਿਆ ਗਿਆ। ਕਾਓ ਨਹਿਰੂ ਦਾ ਪਰਸਨਲ ਸਿਕਿਉਰਿਟੀ ਸੈਕਟਰੀ ਵੀ ਸੀ, ਬਾਅਦ ਚੋਂ ਉਹ ਇੰਦਰਾ ਗਾਂਧੀ ਦਾ ਸੈਕਟਰੀ ਵੀ ਬਣਿਆ, ਨਹਿਰੂ ਦੀ ਕੁੜੀ, ਤੇ ਫਿਰ ਉਸਦੇ ਦੋਹਤੇ ਰਾਜੀਵ ਗਾਂਧੀ ਦਾ ਵੀ ਸਿਕਿਉਰਿਟੀ ਸੈਕਟਰੀ ਰਿਹਾ। ਉੱਨੀ ਸੌ ਛਿਆਹਠ 'ਚ ਜਦੋਂ ਇੰਦਰਾ ਗਾਂਧੀ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਦੀ ਹੈ ਤਾਂ ਇੰਦਰਾ ਗਾਂਧੀ ਨੂੰ ਇਹ ਪਤਾ ਸੀ ਕਿ ਸਿੱਖ ਆਜ਼ਾਦ ਮਾਹੌਲ ਦੇ ਵਿੱਚ ਰਹਿਣਾ ਤੇ ਵਿਗਸਣਾ ਲੋਚਦੇ ਨੇ।
ਤੇ ਇਹ ਸਿਰਫ ਪੰਜਾਬੀ ਸੂਬੇ ਦੇ ਨਾਲ ਸੰਤੁਸ਼ਟ ਹੋਣ ਵਾਲੇ ਨਹੀਂ ਨੇ। ਸੋ ਇੰਦਰਾ ਗਾਂਧੀ ਦੇ ਮੁਤਾਬਕ ਸਿੱਖ ਨਹਿਰੂ ਪਰਿਵਾਰ ਦੇ ਰਾਜ ਕਰਦਿਆਂ ਭਵਿੱਖ 'ਚ ਕਦੇ ਵੀ ਉਹਦੇ ਲਈ ਮੁਸ਼ਕਲਾਂ ਪੈਦਾ ਕਰ ਸਕਦੇ ਨੇ, ਇਸ ਲਈ ਇਹਨਾਂ ਨੂੰ ਦਬਾ ਕੇ ਤੇ ਇਹਨਾਂ ਦਾ ਕੋਈ ਇਲਾਜ ਰੱਖਣਾ ਚਾਹੀਦਾ। ਉਸਨੇ ਉੱਨੀ ਸੌ ਅਠਾਹਠ 'ਚ ਜਦੋਂ ਇੰਦਰਾ ਗਾਂਧੀ ਵੱਲੋਂ ਰੂਸ ਦੀ ਖਾਸ ਮਦਦ ਦੇ ਨਾਲ ਆਰ ਐਨ ਕਾਓ ਦੀ ਅਗਵਾਈ ਦੇ ਥੱਲੇ ਖੁਫੀਆ ਕੰਮ ਕਰਨ ਲਈ ਇੱਕ ਏਜੰਸੀ ਖੜ੍ਹੀ ਕੀਤੀ। ਇਸ ਏਜੰਸੀ ਦਾ ਨਾਮ ਰੱਖਿਆ ਗਿਆ research and analysis wing, R A W, ਰਾ। ਇਸ ਦੇ ਨਾਲ ਹੀ ਕਾਓ ਨੇ ਐਵੀਏਸ਼ਨ ਰਿਸਰਚ ਸੈਂਟਰ ਦਾ ਵੀ ਜਿਹੜਾ ਸੀ ਉਹਦਾ ਨਿਰਮਾਤਾ ਸੀ ਤੇ ਇਹ ਸਿੱਖਾਂ ਦੇ ਖਿਲਾਫ ਵੱਡੀ ਕਾਰਵਾਈ ਨੂੰ ਅੰਜਾਮ ਤੱਕ ਪਹੁੰਚਾਉਣ ਲਈ ਵੱਡੀਆਂ ਰਿਹਰਸਲਾਂ ਤੇ ਅਭਿਆਸ ਕਰਨੇ ਪੈਣੇ ਸਨ, ਇੱਕ ਜ਼ਹਿਰੀਲਾ ਬਿਰਤਾਂਤ ਖੜ੍ਹਾ ਕਰਨਾ ਪੈਣਾ ਸੀ। ਇਸ ਲਈ ਆਰ ਐਨ ਕਾਓ ਆਪਣੇ ਕੰਮ 'ਚ ਰੁੱਝ ਗਿਆ ਏਜੰਸੀ ਬਣਾ ਕੇ, ਤੇ ਉਸਨੇ ਰੂਸ ਦੀ ਖੁਫੀਆ ਏਜੰਸੀ ਕੇ ਜੀ ਬੀ ਦੀ ਮਦਦ ਦੇ ਨਾਲ ਇੱਕੋ ਵੇਲੇ ਵੱਖ-ਵੱਖ ਯੋਜਨਾਵਾਂ ਤੇ ਖੁਫੀਆ ਆਪਰੇਸ਼ਨ ਸ਼ੁਰੂ ਕਰ ਦਿੱਤੇ। ਤੇ ਇਹਦੇ ਬਾਰੇ ਅਸੀਂ ਗੱਲ ਫੇਰ ਕਰਾਂਗੇ, ਅੱਗੇ ਕਰਾਂਗੇ, ਪਰ ਹੁਣ ਸਿੱਖ ਲੀਡਰਸ਼ਿਪ ਦੀ ਗੱਲ ਕਰਦੇ ਹਾਂ ਕਿ ਉਹ ਕਿਵੇਂ ਸ਼ੇਪ ਕਿਵੇਂ ਲੈਂਦੀ ਹੈ, ਉਹ ਉਹ ਆਪਣਾ ਰੂਪ ਕਿਵੇਂ ਅਖਤਿਆਰ ਕਰਦੀ ਹੈ। ਪੰਜਾਬੀ ਸੂਬੇ ਦੇ ਗਠਨ ਦੇ ਕੁਝ ਦੇਰ ਬਾਅਦ ਹੀ ਸਿੱਖ ਲੀਡਰਸ਼ਿਪ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਪੰਜਾਬ ਤੇ ਉਹਨਾਂ ਦੇ ਸਿੱਖ ਰਾਜ ਦੇ ਸਿੱਖੀ ਦੇ ਬੋਲਬਾਲੇ ਦੇ ਜਿਹੜੇ ਸੁਪਨੇ ਸਾਕਾਰ ਕਰਨ ਦੀ ਜਿਹੜੀ ਵਿੱਧ ਹੈ ਉਹ ਟੁੱਟ ਗਈ ਤੇ ਉਹ ਠੱਗੇ ਗਏ ਨੇ। ਗਿਆਰਾਂ ਦਸੰਬਰ ਉੱਨੀ ਸੌ ਬਹੱਤਰ ਨੂੰ ਅਕਾਲੀ ਦਲ ਨੇ ਗੁਰਚਰਨ ਸਿੰਘ ਟੌਹੜਾ, ਸੁਰਜੀਤ ਸਿੰਘ ਬਰਨਾਲਾ, ਜੀਵਨ ਸਿੰਘ ਉਮਰਾਨੰਗਲ, ਬਲਵੰਤ ਸਿੰਘ, ਅਮਰ ਸਿੰਘ ਅੰਬਾਲਵੀ, ਪ੍ਰੇਮ ਸਿੰਘ ਲਾਲਪੁਰਾ, ਗਿਆਨ ਸਿੰਘ ਰਾੜੇਵਾਲਾ, ਡਾਕਟਰ ਭਗਤ ਸਿੰਘ, ਭਾਗ ਸਿੰਘ ਅਤੇ ਮੇਜਰ ਜਨਰਲ ਗੁਰਬਖਸ਼ ਸਿੰਘ ਦੇ ਸਮੇਤ ਇੱਕ ਕਮੇਟੀ ਬਣਾਈ ਸਿੱਖਾਂ ਦੀਆਂ ਸਮੱਸਿਆਵਾਂ ਨੂੰ ਵਿਚਾਰ ਵਟਾਂਦਰਾ ਕਰਨ ਲਈ। ਤੇ ਇਸ ਸਿੱਖ ਵਿਦਵਾਨ ਸਰਦਾਰ ਕਪੂਰ ਸਿੰਘ ਨੂੰ ਇਸ ਕਮੇਟੀ ਦਾ ਸਲਾਹਕਾਰ ਬਣਾਇਆ ਗਿਆ। ਇਸ ਕਮੇਟੀ ਦੀ ਪਹਿਲੀ ਮੀਟਿੰਗ ਅੰਮ੍ਰਿਤਸਰ ਸਾਹਿਬ ਵਿਖੇ ਹੋਈ। ਕੁਝ ਦੇਰ ਬਾਅਦ ਇੱਕ ਹੋਰ ਮੀਟਿੰਗ ਹੁੰਦੀ ਹੈ, ਉਹ ਚੰਡੀਗੜ੍ਹ 'ਚ ਹੋਈ ਤੇ ਸੋਲਾਂ ਤੇ ਸਤਾਰਾਂ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਇੱਕ ਖਾਸ ਮੀਟਿੰਗ ਇਸ ਕਮੇਟੀ ਦੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੁੰਦੀ ਹੈ। ਅਨੰਦਪੁਰ ਸਾਹਿਬ ਵਾਲੀ ਮੀਟਿੰਗ 'ਚ ਕਮੇਟੀ ਨੇ ਇੱਕ ਦਸਤਾਵੇਜ਼ ਤਿਆਰ ਕੀਤਾ ਤੇ ਉਸ ਨੂੰ ਪੰਜਾਬ, ਸਿੱਖਾਂ ਅਤੇ ਅਕਾਲੀ ਦਲ ਦਾ ਭਵਿੱਖ ਮੁਖੀ ਏਜੰਡਾ ਨਿਰਧਾਰਤ ਕੀਤਾ। ਉਸ ਦਸਤਾਵੇਜ਼ ਨੂੰ ਦਸਤਾਵੇਜ਼ ਨੂੰ ਹੀ ਬਾਅਦ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਕਿਹਾ ਜਾਂਦਾ। ਅਠਾਈ ਤੇ ਉਨੱਤੀ ਅਕਤੂਬਰ ਉੱਨੀ ਸੌ ਅਠੱਤਰ ਨੂੰ ਲੁਧਿਆਣੇ ਅਕਾਲੀ ਦਲ ਦੀ ਅਠਾਰ੍ਹਵੀਂ ਆਲ ਇੰਡੀਆ ਅਕਾਲੀ ਕਾਨਫਰੰਸ 'ਚ ਇਸ ਦਸਤਾਵੇਜ਼ ਨੂੰ ਬਕਾਇਦਾ ਤੌਰ ਦੇ ਉੱਤੇ ਪ੍ਰਵਾਨ ਕਰ ਲਿਆ ਗਿਆ ਮਤੇ ਦੇ ਰੂਪ ਦੇ ਵਿੱਚ, ਤੇ ਇਸ ਮਤੇ ਨੂੰ ਹੀ ਅੱਗੇ ਪੰਜਾਬ ਦੀਆਂ ਹੱਕੀ ਮੰਗਾਂ ਲਈ ਸੰਘਰਸ਼ ਦਾ ਕੇਂਦਰੀ ਏਜੰਡਾ ਐਲਾਨਿਆ ਗਿਆ।
ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਪਾਸ ਹੋਣ ਅਤੇ ਉਸ ਬਾਰੇ ਬਕਾਇਦਾ ਸੰਘਰਸ਼ ਸ਼ੁਰੂ ਕੀਤੇ ਜਾਣ ਤੋਂ ਦੋ ਤਿੰਨ ਸਾਲ ਪਹਿਲਾਂ ਅਕਾਲੀ ਲੀਡਰਸ਼ਿਪ ਅਤੇ ਵੱਖ-ਵੱਖ ਸਿੱਖ ਜਥੇਬੰਦੀਆਂ ਇਹਨਾਂ ਦੇ ਦਰਮਿਆਨ ਸਲਾਹ ਮਸ਼ਵਰਾ ਚੱਲਦਾ ਰਿਹਾ ਤੇ ਭਾਰਤ ਸਰਕਾਰ ਨੂੰ, ਖਾਸ ਕਰਕੇ ਪ੍ਰਧਾਨ ਮੰਤਰੀ ਨੂੰ ਸਿੱਖ ਹੱਕਾਂ ਬਾਰੇ ਜਾਣਕਾਰੀ ਦਿੱਤੀ ਗਈ। ਜਨਵਰੀ ਉੱਨੀ ਸੌ ਅੱਸੀ 'ਚ ਹੋਈਆਂ ਪਾਰਲੀਮੈਂਟਰੀ ਚੋਣਾਂ 'ਚ ਇੰਦਰਾ ਗਾਂਧੀ ਇੱਕ ਵੱਡੀ ਲੀਡ ਨਾਲ ਜਿੱਤ ਹਾਸਲ ਕਰਦੀ ਹੈ ਤੇ ਉਹ ਦੁਬਾਰਾ ਪ੍ਰਧਾਨ ਮੰਤਰੀ ਬਣ ਜਾਂਦੀ ਹੈ। ਉਹ ਸਿੱਖਾਂ ਦੇ ਨਾਲ ਸਿੱਝਣ ਲਈ, ਨਿਪਟਣ ਦੇ ਲਈ ਆਪਣਾ ਮਨ ਪਹਿਲਾਂ ਹੀ ਬਣਾਈ ਬੈਠੀ ਸੀ। ਦੂਜੇ ਪਾਸੇ ਅਕਾਲੀ ਦਲ ਨੇ ਉਸ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਨ ਲਈ ਅਲਟੀਮੇਟਮ ਦੇ ਦਿੱਤਾ। ਮਤੇ 'ਚ ਪੰਜਾਬ ਅਤੇ ਭਾਰਤ ਦੇ ਦੂਜੇ ਸਾਰੇ ਸੂਬਿਆਂ ਨੂੰ ਵਿਦੇਸ਼ ਮਹਿਕਮਾ, ਸਰਹੱਦੀ ਸੁਰੱਖਿਆ ਲਈ ਜਲ, ਥਲ ਤੇ ਹਵਾਈ ਫੌਜਾਂ, ਇਹ ਤਿੰਨੇ ਮਹਿਕਮੇ ਤੇ ਜਨਤਕ ਤਾਲਮੇਲ ਤੇ ਸੰਚਾਰ ਮਹਿਕਮਾ, ਇਹਨਾਂ ਨੂੰ ਛੱਡ ਕੇ ਸੰਪੂਰਨ ਪ੍ਰਭੂਸੱਤਾ ਦਿੱਤੇ ਜਾਣ ਦੀ ਮੰਗ ਕੀਤੀ ਗਈ ਸੀ ਇਸ ਮਤੇ 'ਚ। ਸੋ ਦਿੱਲੀ ਨੂੰ ਅਨੰਦਪੁਰ ਸਾਹਿਬ ਦਾ ਮਤਾ ਇੱਕ ਤਰ੍ਹਾਂ ਦੇ ਨਾਲ ਪੰਜਾਬ ਜਾਂ ਸਿੱਖਾਂ ਦਾ ਆਜ਼ਾਦ ਮੁਲਕ ਖਾਲਿਸਤਾਨ ਹੀ ਪ੍ਰਤੀਤ ਹੋਣ ਲੱਗ ਪਿਆ। ਦੂਜੇ ਪਾਸੇ ਆਪਾਂ ਹੁਣ ਦਮਦਮੀ ਟਕਸਾਲ ਦੀ ਗੱਲ ਕਰਦੇ ਹਾਂ। ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਦੇ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਉੱਨੀ ਸੌ ਸਤੱਤਰ 'ਚ ਇੱਕ ਸ਼ੱਕੀ ਸੜਕ ਹਾਦਸੇ 'ਚ ਅਕਾਲ ਚਲਾਣਾ ਕਰ ਜਾਂਦੇ ਨੇ। ਇਹ ਹਾਦਸਾ ਸ਼ੱਕੀ ਇਸ ਕਰਕੇ, ਇਹ ਭਾਰਤ ਹਾਦਸਾ ਭਾਰਤ 'ਚ ਐਮਰਜੈਂਸੀ ਦੇ ਦਿਨਾਂ ਦੀ ਗੱਲ ਹੈ। ਇੰਦਰਾ ਗਾਂਧੀ ਦੇ ਖਾਸ ਖੂਫੀਆ ਮਹਿਕਮੇ ਦੀ ਇਸ ਵੇਲੇ ਤੱਕ ਪੂਰੀ ਚੜ੍ਹਤ ਬਣੀ ਹੋਈ ਸੀ ਰਾਅ ਦੀ। ਸਦ ਸੜਕ ਹਾਦਸਾ ਸ਼ੱਕੀ ਐਸ ਕਰਕੇ ਕਿਉਂਕਿ ਐਮਰਜੈਂਸੀ ਲੱਗਣ ਤੋਂ ਬਾਅਦ ਸਭ ਤੋਂ ਪਹਿਲਾਂ ਸੰਤ ਕਰਤਾਰ ਸਿੰਘ ਸੀ ਸਨ ਜਿਨ੍ਹਾਂ ਨੇ ਇਸ ਦੀ ਵਿਰੋਧਤਾ ਪੰਜਾਬ ਭਰ 'ਚ ਖਾਲਸਾ ਮਾਰਚ ਕੱਢ ਕੇ ਕੀਤੀ ਸੀ। ਅਕਾਲੀ ਲੀਡਰਸ਼ਿਪ ਨੂੰ ਮਹਿਸੂਸ ਹੋਇਆ ਜੇ ਉਹਨਾਂ ਨੇ ਇਹਨਾਂ ਖਾਲਸਾ ਮਾਰਚਾਂ 'ਚ ਹਿੱਸਾ ਨਾ ਲਿਆ ਤਾਂ ਉਹਨਾਂ ਦਾ ਵੋਟ ਬੈਂਕ ਤਾਂ ਗਿਆ, ਤੇ ਐਮਰਜੈਂਸੀ ਦੀ ਵਿਰੋਧਤਾ ਨਾ ਕੀਤੀ ਤਾਂ ਉਹਨਾਂ ਦਾ ਪੰਜਾਬ ਦੇ ਸਿੱਖਾਂ 'ਚ ਵਕਾਰ ਖਤਮ। ਸੋ ਉਹਨਾਂ ਨੂੰ ਐਮਰਜੈਂਸੀ ਦੀ ਵਿਰੋਧਤਾ ਕਰਨੀ ਪਈ। ਇਹਦੇ ਨਾਲ ਪੰਜਾਬ 'ਚ ਇੰਦਰਾ ਗਾਂਧੀ ਅਤੇ ਐਮਰਜੈਂਸੀ ਦੇ ਖਿਲਾਫ ਇੱਕ ਬਹੁਤ ਵੱਡੀ ਲਹਿਰ ਖੜ੍ਹੀ ਹੋ ਗਈ। ਲਹਿਰ ਦਾ ਅਸਰ ਬਾਕੀ ਭਾਰਤ ਤੇ ਵੀ ਪਿਆ, ਪੈਣਾ ਹੀ ਸੀ, ਤੇ ਉਹਦਾ ਨਤੀਜਾ ਨਿਕਲਿਆ ਕਿ ਜੈ ਪ੍ਰਕਾਸ਼ ਨਾਰਾਇਣ, ਜਾਰਜ ਫਰਨਾਂਡੇਜ਼, ਚੰਦਰ ਸ਼ੇਖਰ ਤੇ ਜਨਸੰਘੀ ਲੀਡਰ ਜਿਹੜੇ ਸਨ ਲਾਲ ਕ੍ਰਿਸ਼ਨ ਅਡਵਾਨੀ, ਅਟਲ ਬਿਹਾਰੀ ਵਾਜਪਾਈ, ਇਹੋ ਜਿਹੇ ਲੀਡਰਾਂ ਨੂੰ ਵੀ ਐਮਰਜੈਂਸੀ ਦਾ ਵਿਰੋਧ ਕਰਨ ਲਈ ਅੱਗੇ ਆਉਣਾ ਪਿਆ। ਮਜਬੂਰੀ ਬਣ ਗਈ ਸਾਰਿਆਂ ਦੀ।
ਕਲਾ ਵਰਤੀ। ਇੰਦਰਾ ਗਾਂਧੀ ਨੂੰ ਦਮਦਮੀ ਟਕਸਾਲ ਦੇ ਨਾਲ ਸਿਰਫ ਇਹੋ ਖੁੰਦਕ ਨਹੀਂ ਸੀ ਬਸ, ਬਲਕਿ ਇਹਦੀਆਂ ਜੜ੍ਹਾਂ ਉੱਨੀ ਸੌ ਪਚੱਤਰ ਚ ਉਸ ਵੇਲੇ ਡੂੰਘੀਆਂ ਚਲੀਆਂ ਗਈਆਂ ਸਨ। ਆਪਾਂ ਪਿੱਛੇ ਚੱਲਦੇ ਹਾਂ ਥੋੜ੍ਹਾ ਜਿਹਾ, ਜਦੋਂ ਦਿੱਲੀ ਵਿਖੇ ਨੌਵੇਂ ਪਾਤਸ਼ਾਹ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ ਉਹ ਮਨਾਈ ਜਾ ਰਹੀ ਸੀ। ਇਹ ਉਸ ਦੌਰਾਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਇਹ ਸਾਬਤ ਕਰਨ ਦੇ ਭੁਲੇਖੇ 'ਚ ਪੈ ਗਈ ਕਿ ਸਿੱਖਾਂ ਲਈ ਸੁਪਰੀਮ ਉਹ ਖੁਦ ਹੈ ਪ੍ਰਧਾਨ ਮੰਤਰੀ ਵਜੋਂ ਜਾਂ ਦਮਦਮੀ ਟਕਸਾਲ ਦਾ ਮੁਖੀ। ਇੱਕ ਅਜਿਹੀ ਘਟਨਾ ਹੁਣ ਸਿੱਖ ਇਤਿਹਾਸ ਦਾ ਹਿੱਸਾ ਬਣ ਚੁੱਕੀ ਹੈ। ਮੈਂ ਯਾਦ ਕਰਾਉਣਾ, ਜਦੋਂ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਕਥਨ ਕਥਾ ਕਥਨ ਦੇ ਦੌਰਾਨ ਇੰਦਰਾ ਗਾਂਧੀ ਇੱਕ ਸ਼ਰਧਾਲੂ ਵਜੋਂ ਨਾ ਹੋ ਕੇ ਪ੍ਰਧਾਨ ਪ੍ਰਧਾਨ ਮੰਤਰੀ ਵਜੋਂ ਗੁਰਦੁਆਰਾ ਰਕਾਬਗੰਜ ਮੱਥਾ ਟੇਕਣ ਆਈ। ਕਥਾ ਕਰ ਰਹੇ ਸੰਤ ਕਰਤਾਰ ਸਿੰਘ ਨੇ ਇੰਦਰਾ ਗਾਂਧੀ ਦੇ ਹੰਕਾਰ ਨੂੰ ਦੇਖਦਿਆਂ ਉਹਦੇ ਮੂੰਹ ਤੇ ਹੀ ਕਹਿ ਦਿੱਤਾ ਕਿ ਸੰਸਾਰ 'ਚ ਵੱਡੇ ਵੱਡੇ ਰਾਜਿਆਂ ਦੇ ਰਾਜ ਨਹੀਂ ਰਹੇ, ਤੇਰਾ ਵੀ ਨਹੀਂ ਰਹਿਣਾ। ਇਸ ਤੋਂ ਬਾਅਦ ਇੰਦਰਾ ਗਾਂਧੀ ਗੁਰਦੁਆਰਾ ਸਾਹਿਬ ਦੇ ਅੰਦਰ ਰੁਕੀ ਨਹੀਂ ਤੇ ਤੁਰੰਤ ਬਾਹਰ ਨਿਕਲ ਗਈ, ਪਰ ਉਹ ਆਪਣੇ ਨਾਲ ਅਕਾਲ ਪੁਰਖ ਦੀ ਮਿਹਰ ਦੀ ਥਾਂ ਦੇ ਉੱਤੇ ਨਫ਼ਰਤ ਲੈ ਕੇ ਗਈ, ਸਿੱਖਾਂ ਦੇ ਲਈ ਨਫ਼ਰਤ। ਸੋ ਇਹ ਕੁਝ ਕਾਰਨ ਸਨ ਖੁੰਦਕ ਦੇ। ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਜੀ ਦੇ ਅਕਾਲ ਚਲਾਣੇ ਦੇ ਬਾਅਦ ਗਿਆਨੀ ਜਰਨੈਲ ਸਿੰਘ ਨੂੰ ਟਕਸਾਲ ਦਾ ਚੌਦ੍ਹਵਾਂ ਮੁਖੀ ਬਣਾਇਆ ਗਿਆ। ਮੁਖੀ ਬਣਦਿਆਂ ਹੀ ਸੰਤ ਜਰਨੈਲ ਸਿੰਘ ਜੀ ਨੂੰ ਜਿਹੜੀਆਂ ਸਭ ਤੋਂ ਵੱਡੀਆਂ ਚੁਣੌਤੀਆਂ ਮਿਲੀਆਂ, ਉਹਨਾਂ 'ਚ ਡੇਰਾਵਾਦ ਅਤੇ ਗੁਰੂਡਮ ਦੀ ਚੁਣੌਤੀ ਸਭ ਤੋਂ ਵੱਡੀ ਸੀ। ਹਾਲਾਂਕਿ ਉਸ ਵੇਲੇ ਇੰਦਰਾ ਗਾਂਧੀ ਦੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਸਨ ਉਹਨਾਂ ਦੀ ਸਰਕਾਰ ਸੀ ਸੈਂਟਰ 'ਚ, ਪਰ ਇੰਡੀਆ ਦਾ ਖੁਫੀਆ ਤੰਤਰ ਹਿੰਦੂਤਵੀ ਏਜੰਡੇ ਨੂੰ ਲਾਗੂ ਕਰਨ ਲਈ, ਮੈਦਾਨ ਤਿਆਰ ਕਰਨ ਲਈ ਪਲੈਨਿੰਗ ਸੀ, ਜਿਹੜੀਆਂ ਪਲੈਨਿੰਗਸ ਉਹ ਉਹ ਤਿਆਰ ਕਰ ਰਿਹਾ ਸੀ। ਸਿੱਖੀ ਨੂੰ ਖਤਮ ਕਰਨ ਲਈ ਸੂਖਮ ਰੂਪ 'ਚ ਹੋ ਰਹੇ ਕਾਰਜਾਂ ਦਾ ਇੱਕ ਹਿੱਸਾ ਸੀ ਗੁਰੂ ਡੰਮ ਨੂੰ ਤਕੜਾ ਕਰਕੇ ਪੰਜਾਬ 'ਚੋਂ ਸਿੱਖੀ ਦੀ ਰੂਹ ਨੂੰ ਕੱਢ ਲੈਣਾ। ਅੰਮ੍ਰਿਤਸਰ ਵਿਖੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਨਕਲੀ ਨਿਰੰਕਾਰੀਆਂ ਦੇ ਮੁਖੀ ਗੁਰਬਚਨ ਦੀ ਅਗਵਾਈ 'ਚ ਇੱਕ ਸਮਾਗਮ ਕਰਨ ਲਈ ਪੰਜਾਬ ਸਰਕਾਰ ਵੱਲੋਂ ਮਨਜ਼ੂਰੀ ਦਿਵਾਉਣੀ ਵੀ ਐਸੇ ਸਾਜ਼ਿਸ਼ ਦਾ ਹਿੱਸਾ ਸੀ, ਕਿਉਂਕਿ ਸੈਂਟਰ ਗਵਰਨਮੈਂਟ ਦੀ ਭਾਈਵਾਲ ਸੀ ਬਾਦਲ ਸਰਕਾਰ। ਇਸ ਸਮਾਗਮ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਇੱਕ ਵੱਡੇ ਜਥੇ 'ਚ ਸ਼ਾਮਲ ਤੇਰਾਂ ਸਿੱਖਾਂ ਨੂੰ ਨਕਲੀ ਨਿਰੰਕਾਰੀਆਂ ਵੱਲੋਂ ਗੋਲੀ ਚਲਾ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਦੇ ਬਾਅਦ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਨੂੰ ਗੁਰਬਚਨ ਦਾ ਦਿੱਲੀ 'ਚ ਸੋਧਾ ਲਾ ਦਿੱਤਾ ਗਿਆ, ਉਸ ਨੂੰ ਸਜ਼ਾ ਦੇ ਦਿੱਤੀ ਗਈ, ਉਹਦੇ ਡੇਰੇ ਦੇ ਅੰਦਰ ਹੀ ਉਸ ਨੂੰ ਕਤਲ ਕੀਤਾ ਗਿਆ। ਤੇ ਉਸ ਨੂੰ ਕਤਲ ਕਰਨ ਵਾਲੇ ਦੋ ਸਿੱਖਾਂ ਚੋਂ ਇੱਕ ਭਾਈ ਰਣਜੀਤ ਸਿੰਘ ਅਖੰਡ ਕੀਰਤਨੀ ਜਥੇ ਦੇ ਮੈਂਬਰ ਸਨ ਤੇ ਇੱਕ ਭਾਈ ਨਿਰੰਤਰ ਸਿੰਘ ਉਰਫ ਭਾਈ ਕਾਬਲ ਸਿੰਘ ਦਮਦਮੀ ਟਕਸਾਲ ਦੇ ਵਿਦਿਆਰਥੀ ਸਨ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਟਕਸਾਲ ਦੇ ਮੁਖੀ ਦਾ ਅਹੁਦਾ ਸੰਭਾਲਦਿਆਂ ਹੀ ਭਾਰਤੀ ਤੰਤਰ ਦੇ ਅਜਿਹੇ ਖੁਫੀਆ ਕਾਰਜਾਂ ਨੂੰ ਬੁੱਝ ਲਿਆ ਸੀ ਜਿਹੜੇ ਸਿੱਖੀ ਦੀ ਰੂਹ ਕੱਢਣਾ ਚਾਹੁੰਦੇ ਸਨ। ਇਸ ਲਈ ਭਿੰਡਰਾਂ ਵਾਲਿਆਂ ਨੇ ਵਿਦਵਾਨਾਂ ਜਾਂ ਅਕਾਲੀ ਲੀਡਰਾਂ ਦੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ, ਬਲਕਿ ਸਿੱਧਾ ਅੰਮ੍ਰਿਤਸਰ ਤੋਂ ਦਿੱਲੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਹਦੇ ਪੈਰਲਲ ਦੂਜੇ ਪਾਸੇ ਪਟਿਆਲੇ ਜ਼ਿਲ੍ਹੇ ਦੇ ਪਿੰਡ ਕਪੂਰੀ ਤੋਂ ਅਕਾਲੀ ਦਲ ਨੇ ਪਾਣੀਆਂ ਦੀ ਵੰਡ ਨੂੰ ਰੋਕਣ ਲਈ ਮੋਰਚਾ ਲਾਇਆ। ਇੱਥੇ ਇਹ ਗੱਲ ਧਿਆਨ ਮੰਗਦੀ ਹੈ ਕਿ ਅਕਾਲੀ ਦਲ ਦੇ ਮੋਰਚੇ ਨੂੰ ਇੰਨਾ ਹੁੰਗਾਰਾ ਨਹੀਂ ਮਿਲਿਆ ਜਿੰਨਾ ਅੰਮ੍ਰਿਤਸਰ ਤੋਂ ਚੱਲ ਰਹੇ ਸੰਘਰਸ਼ ਨੂੰ ਸਿੱਖਾਂ ਨੇ ਹੁੰਗਾਰਾ ਦਿੱਤਾ, ਤੇ ਇਹ ਸੰਘਰਸ਼ ਦਿਨੋਂ ਦਿਨ ਜ਼ੋਰ ਫੜਦਾ ਜਾ ਰਿਹਾ ਸੀ। ਸਿੱਖ ਸੰਤ ਭਿੰਡਰਾਂ ਵਾਲਿਆਂ ਵੱਲੋਂ ਸ਼ੁਰੂ ਕੀਤੇ ਸੰਘਰਸ਼ ਵੱਲ ਉਲਰਦੇ ਜਾ ਰਹੇ ਸਨ। ਇਸ ਦਾ ਇੱਕ ਕਾਰਨ ਸੀ ਕਿ ਸੰਤ ਭਿੰਡਰਾਂ ਵਾਲੇ ਕਿਸੇ ਸਿਆਸੀ ਦਾਅ ਪੇਚ ਵਜੋਂ ਇਹ ਲੜਾਈ ਨਹੀਂ ਲੜ ਰਹੇ ਸਨ। ਉਹਨਾਂ ਦਾ ਇੱਕੋ ਇੱਕ ਮਨੋਰਥ, ਸ਼ੁੱਧ ਮਨੋਰਥ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ ਸੀ, ਤਾਂ ਕਿ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਆਪਣਾ ਘਰ ਬਣਾਉਣ ਜਾਂ ਪੰਜਾਬ ਨੂੰ ਆਜ਼ਾਦ ਕਰਾਉਣ ਲਈ ਅਗਲੀਆਂ ਪੀੜ੍ਹੀਆਂ ਆਉਣ ਵਾਲੇ ਸਮੇਂ 'ਚ ਬਹੁਤ ਲੰਬਾ ਦੂਰਦਰਸ਼ੀ ਮਨੋਰਥ ਸੀ, ਆਜ਼ਾਦ ਕਰਾਉਣ ਲਈ ਕੌਮਾਂਤਰੀ ਪੱਧਰ ਤੇ ਕੋਈ ਜੋੜ ਤੋੜ ਕਰਨ। ਭਿੰਡਰਾਂ ਵਾਲਿਆਂ ਨੇ ਆਪਣੇ ਭਾਸ਼ਣਾਂ 'ਚ ਸਪਸ਼ਟ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਸਿੱਖਾਂ ਲਈ ਆਉਣ ਵਾਲਾ ਵਕਤ ਬਹੁਤ ਔਖਾ ਹੈ ਤੇ ਇਸ ਲਈ ਹਥਿਆਰਬੰਦ ਲੜਾਈ ਸਿੱਖਾਂ ਦੇ ਦਰ ਪੇਸ਼ ਹੈ, ਮਜਬੂਰੀ ਹੈ ਸਿੱਖਾਂ ਲਈ।